ਤੇ ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਹੋਲੇ ਮਹੱਲੇ ਦੀਆਂ ਤਿਆਰੀਆਂ ਹੈ ਜੀ। ਸਾਡੇ ਪਿੰਡ ਵੱਲੋਂ ਦੂਜਾ ਲੰਗਰ ਹੈ ਹੋਲੇ ਮਹੱਲੇ ਦਾ। ਉਹ ਅੱਜ ਹੁਣ ਸਮਾਨ ਲੈ ਕੇ ਚੱਲੇ ਆ। ਮੇਰੇ ਨਾਲ ਹੈਗਾ ਨੇਕੀ ਫੌਜੀ। ਹਾਂਜੀ ਮਹਾਰਾਜ, ਠੀਕ ਹੈ ਜੀ। ਤਿਆਰੀ ਹੈ ਹੋਲੇ ਮਹੱਲੇ ਦੀਆਂ? ਫਿਰ ਚੱਲੀਆਂ। ਫਿਰ ਇਹ ਪਿੰਡ ਦੇ ਮੁੰਡੇ ਕਹਿੰਦੇ ਸੱਚ ਜਾਣਾ ਏ। ਇਹ ਪਿਆ ਹੈ ਵਿੱਚ ਸਮਾਨ, ਸਮਾਨ ਰੱਖਤਾ ਤਾ। ਬਾਕੀ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ, ਠੀਕ ਹੈ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਬਈ, ਤੁਰ ਪਏ ਨਿਆਣੇ ਕਹਿੰਦੇ ਅਸੀਂ ਵੀ ਜਾਣਾ ਹੈ। ਲਓ ਬਈ, ਪੁੱਜ ਗਏ, ਪੁੱਜ ਗਏ, ਪੁੱਜ ਗਏ। ਚਾਹ ਪਕੌੜੇ ਆ ਜਾਓ, ਚਾਹ ਪਕੌੜੇ ਛਕ ਲਓ। ਲਓ ਜੀ, ਕਰੋ ਚੈੱਕ ਪੰਜਾਬ ਦੇ ਕੌਮੀ ਯੋਧੇ। ਓ ਸ੍ਰੀ ਅਕਾਲ। ਲਓ ਜੀ,
ਲੰਗਰ ਸ਼ੁਰੂ ਹੋ ਗਿਆ ਜੀ, ਛਕਣ ਦੀ ਕਿਰਪਾ ਕਰਨੀ ਸੰਗਤਾਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਲਓ, ਲੰਗਰ ਰੈਡੀ ਹੋ ਗਿਆ ਜੀ। ਓਹੋ, ਲਓ ਜੀ, ਇਹ ਪਿੰਡ ਬੈਂਸਾਂ ਵਾਲੇ ਦਾ ਲੰਗਰ। ਆਓ ਤੁਹਾਨੂੰ ਦੱਸ ਦਈਏ, ਬੰਦੇ ਨਾਲ ਮਿਲਾਉਂਦੇ ਹੁਣ। ਉਹ ਦੇਖੋ, ਬਰਮੀ ਤਿਆਰ ਹੋ ਰਹੀ ਹੈ। ਇੱਧਰ ਬਣ ਗਈ ਬ੍ਰਹਮੀ, ਬ੍ਰਹਮੀ ਵਾਲੇ ਵੀਰ। ਹਾਂਜੀ, ਲਓ ਜੀ, ਇਹ 'ਚ ਟੈਂਕੀ 'ਚ ਪਿਆ ਦੁੱਧ। ਇਹ ਸਾਡੀਆਂ ਬੀਬੀਆਂ ਭੈਣਾਂ। ਲਓ ਜੀ, ਓਏ ਕਿੱਦਾਂ ਇਹ ਬੀਬੀਆਂ ਭੈਣਾਂ ਜੀ, ਬੀਬੀਆਂ ਸਾਡੀਆਂ। ਲਓ ਜੀ, ਚੰਗੀ ਤਰ੍ਹਾਂ ਦੱਸ ਦਈਏ, ਛੋਲੇ ਤੇ ਪ੍ਰਸ਼ਾਦ। ਲੈ ਤਾਂ ਜੀ, ਠੀਕ ਹੈ, ਠੀਕ ਹੈ। ਲਓ ਜੀ, ਰਸ਼ ਪੂਰਾ।
ਧੰਨਵਾਦ। ਜਿੱਥੇ ਸੰਗਤ ਦਾ ਪਿਆਰ ਮਿਲ ਰਿਹਾ ਹੈ, ਉੱਥੇ ਸੇਵਾਦਾਰ ਵੀ ਸੰਗਤ ਦਾ ਸਤਿਕਾਰ ਕਰ ਰਹੇ ਹਨ।
ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ।
ਹਾਂਜੀ ਮਹਾਰਾਜ, ਕਿੱਦਾਂ ਚੱਲਦਾ?
ਕਮਲ ਧਾਲੀਵਾਲ ਬਰੂੰਦੀ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਲੈ ਤਾਂ
ਅਗਲੇ ਮੈਚ ਦੀਆਂ ਟੀਮਾਂ ਵੀ ਖੇਡ ਗਰਾਊਂਡ ਦੇ ਨਾਲ ਆ ਕੇ ਜੁੜ ਜਾਣਗੀਆਂ।
ਫੋਟੋ ਵਾਲੇ।
ਜਿਹੜੇ ਆਓ ਜੀ ਬਲਸਾਰਪੁਰ ਤੇ ਫਤਿਹਪੁਰ ਅਗਲੇ ਮੁਕਾਬਲੇ ਦੀਆਂ ਟੀਮਾਂ ਨਾਲ ਗਰਾਊਂਡ ਵਿੱਚ ਆ ਜਾਣ।
ਇਹ ਲਓ ਜੀ,
ਸੈਂਕੀ ਢਿੱਲੋਂ ਕਹਿੰਦੇ ਯੂਕੇ ਵਾਲਾ
ਤਾਇਆ ਸਾਡਾ ਮਹਾਰਾਜ ਜੀ ਮਹਾਰਾਜ।
ਰਣਜੀਤ ਢੱਡੂ ਹੋਣਾ ਤਿਆਰ ਹੈ ਤੇ ਕਹਿੰਦੇ ਇੱਕ ਹਾਰ ਨੇ ਰਣਜੀਤ ਸਿੰਘ ਢਿੱਲਾ ਜੀ ਹੋਣਾ ਵੱਲੋਂ
ਉਹ ਸੈਕਟਰੀ ਸਾਹਿਬ,
ਵੇਲਾ ਕਹਿੰਦੇ ਟੀਮੇ ਵਾਲੀਆਂ ਪੰਜ ਲੱਖ ਜੱਗਾ ਕਹਿੰਦਾ ਮੇਰੇ ਵੱਲੋਂ
ਪ੍ਰਧਾਨ ਸਾਹਿਬ ਸਾਡੇ। ਝੂਠੇ ਗਲਾਸ। ਉਹ ਦੋ ਤਿੰਨ ਉੱਪਰ ਬੈਠੇ ਐ, ਥੱਕ ਗਏ। ਸਤਿ ਸ੍ਰੀ ਅਕਾਲ ਜੀ। ਹੋਰ ਜੀ? ਲਓ ਜੀ, ਲੰਗਰ ਫੁੱਲ, ਰਸ਼ ਪੂਰਾ। ਹਲਾ ਕੱਲ੍ਹ ਦਾ ਹੋਰ ਪੈਣਾ, ਪਹਿਲਾਂ ਪਈ ਜਾਂਦਾ ਨਾਲ ਦੀ ਨਾਲ। ਦੇਖੋ ਜੀ,
ਬਹੁਤ ਬਹੁਤ ਧੰਨਵਾਦ। ਸਰਪੰਚ ਆਇਆ ਹੋਇਆ ਹੈ, ਜ਼ਿੰਮੇਵਾਰੀਆਂ ਨੇ।
ਲਓ ਜੀ, ਹਲਵਾ ਤੇ ਛੋਲਿਆਂ ਦਾ ਲੰਗਰ।
ਸਾਡੇ ਰਾਜ ਬਾਜਵਾ ਜੀ।
ਲਓ ਬਈ, ਪਿੰਡ ਦੇ ਨੌਜਵਾਨ ਭਾਂਡੇ ਧੋਂਦੇ ਹੋਏ, ਬੀਬੀਆਂ ਭੈਣਾਂ ਆਰਾਮ ਕਰਦੀਆਂ ਇੱਥੇ ਆਰਾਮ। ਹੁਣ ਨੌਜਵਾਨ ਭਾਂਡੇ ਧੋਣ ਲੱਗ ਪਏ। ਜੱਸੂ ਮਾਨ, ਫਤਿਹ ਜੀ ਫਤਿਹ। ਠੀਕ ਹੈ, ਠੀਕ ਹੈ। ਇਹ ਰਸ਼ ਪੂਰਾ ਹੋਲੇ ਮਹੱਲੇ ਦਾ ਪਿੰਡ ਬੈਂਸਾਂ ਦੀ। ਆਹ ਦੇਖੋ। ਲਓ ਬਈ, ਲੰਗਰ ਦੀ ਸਮਾਪਤੀ, ਬ੍ਰਹਮੀ ਮੋਕੀ, ਹੁਣ ਛੋਲੇ ਰਹਿ ਗਏ। ਲਓ ਬਈ, ਛੋਲਿਆਂ ਦਾ ਲੰਗਰ ਹੈ ਹੁਣ, ਬ੍ਰਹਮੀ ਕੱਲ੍ਹ ਨੂੰ। ਜੀ ਲੰਗਰ ਦੀ ਸਮਾਪਤੀ ਹੈ, ਛਬੀਲ ਮੋਕੀ, ਬਾਕੀ ਦਾ ਲੰਗਰ ਕੱਲ੍ਹ ਨੂੰ। ਧੰਨਵਾਦ।